ਹਾਈ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Punjab Exams YouTube channel ਤੇ। ਸੋ ਅੱਜ ਦੇ ਇਸ ਵੀਡੀਓ ਦੇ ਰਾਹੀਂ ਮੈਂ ਤੁਹਾਡੇ ਨਾਲ ਡਿਸਕਸ ਕਰਨ ਜਾ ਰਹੀ ਹਾਂ ਜੀ ਸੀਨੀਅਰ ਅਸਿਸਟੈਂਟ ਭਰਤੀ 2025, ਇਹਦੇ ਨਾਲ ਨਾਲ ਖਜ਼ਾਨਾ ਅਫਸਰ, ਜੂਨੀਅਰ ਆਡੀਟਰ ਤੇ ਹੋਰ ਕਾਫੀ ਪੋਸਟਾਂ ਨੇ ਜੀ, ਜ਼ਿਲ੍ਹਾ ਖਜ਼ਾਨਚੀ ਦੀ ਵੀ ਪੋਸਟ ਹੈ। ਸੋ ਉਹਦੇ ਰਿਗਾਰਡਿੰਗ ਜੋ ਨੋਟਿਸ ਆਇਆ ਹੈ, ਉਹਦੇ ਨੋਟਿਸ ਦੇ ਲਈ ਕਾਫੀ ਸਾਰੇ Doubts ਨੇ ਪੁਰਾਣੇ ਵਾਲੇ ਕੈਂਡੀਡੇਟਸ ਨੂੰ, because ਇਹ ਭਰਤੀ ਵੈਸੇ ਤਾਂ ਪੁਰਾਣੀ ਹੈ, ਬਟ ਇਹ ਨੋਟਿਸ ਕੱਲ੍ਹ ਪਹਿਲਾਂ ਵਿਡਰਾਅ ਕੀਤਾ ਗਿਆ ਸੀ, ਫਿਰ ਉਹਦੇ ਨਾਲ ਹੀ ਇੱਕ ਫਰੈਸ਼ ਨੋਟਿਸ ਜੋ ਹੈ ਉਹ ਇਸ਼ੂ ਕਰ ਦਿੱਤਾ ਗਿਆ। ਸੋ ਉਹਦੇ ਰਿਗਾਰਡਿੰਗ ਕੁਝ ਇੰਪੋਰਟੈਂਟ ਇਨਸਟਰਕਸ਼ਨਸ ਬੋਰਡ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਸੋ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਜਿਹਦੇ ਨਾਲ ਤੁਹਾਡੀਆਂ ਸਾਰੀਆਂ ਕੁਐਰੀਜ਼ ਜਾਂ Doubts ਕਲੀਅਰ ਹੋ ਜਾਣਗੇ ਕਿ ਕੀ ਤੁਹਾਨੂੰ ਦੁਬਾਰਾ ਅਪਲਾਈ ਕਰਨ ਦੀ ਜ਼ਰੂਰਤ ਹੈ, ਕਿ ਤੁਸੀਂ ਫੀਸ ਦੁਬਾਰਾ ਪੇ ਕਰਨੀ ਹੈ ਜਾਂ ਨਹੀਂ, ਕਿ ਤੁਹਾਡੀ ਏਜ ਕਿਸ ਤਰ੍ਹਾਂ ਕੈਲਕੂਲੇਟ ਕੀਤੀ ਜਾਊਗੀ ਤੇ ਕੀ ਪੋਸਟਾਂ ਘਟਾਈਆਂ ਗਈਆਂ ਹਨ। ਸੋ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। I hope ਤੁਹਾਡੇ ਸਾਰੇ ਆਨਸਰ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਮਿਲ ਜਾਣਗੇ। ਸੋ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਜੀ ਪੋਸਟਾਂ ਦੀ ਗਿਣਤੀ। ਡੈਫੀਨੇਟਲੀ ਘਟਾਈ ਗਈ ਹੈ ਸੀਨੀਅਰ ਸਹਾਇਕ ਵਾਲੀਆਂ ਪੋਸਟਾਂ ਦੀ। ਸੋ ਪਹਿਲਾਂ ਇਹ 269 ਸੀਗੀਆਂ। ਸੋ ਇਹਦੇ ਵਿੱਚ ਜੀ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਕਿ ਤੁਹਾਡੀ ਏਜ ਕਿਸ ਤਰ੍ਹਾਂ ਕੈਲਕੂਲੇਟ ਕੀਤੀ ਜਾਊਗੀ। ਸੋ ਜਿਨ੍ਹਾਂ ਉਮੀਦਵਾਰਾਂ ਵੱਲੋਂ ਇਸ਼ਤਿਹਾਰ ਨੰਬਰ 5 ਆਫ 2023 ਅਧੀਨ ਸੀਨੀਅਰ ਸਹਾਇਕ ਦੀਆਂ 269 ਅਸਾਮੀਆਂ, ਜੂਨੀਅਰ ਆਡੀਟਰ ਦੀਆਂ 60 ਅਸਾਮੀਆਂ, ਇਸ਼ਤਿਹਾਰ ਨੰਬਰ 13 ਆਫ 2023 ਅਧੀਨ ਜ਼ਿਲ੍ਹਾ ਖਜ਼ਾਨਚੀ ਦੀ ਇੱਕ ਅਸਾਮੀ ਅਤੇ ਇਸ਼ਤਿਹਾਰ ਨੰਬਰ 7 ਆਫ 2024 ਅਧੀਨ ਜੂਨੀਅਰ ਆਡੀਟਰ ਦੀਆਂ 14 ਅਸਾਮੀਆਂ, ਖਜ਼ਾਨਾ ਅਫਸਰ ਦੀਆਂ 36, ਸਬ ਡਿਵੀਜ਼ਨਲ ਅਫਸਰ ਦੀਆਂ 2, ਸੈਕਸ਼ਨ ਅਫਸਰ ਸਿਵਲ ਦੀਆਂ 4 ਤੇ ਸੈਕਸ਼ਨ ਅਫਸਰ ਬਿਜਲੀ ਦੀਆਂ 3 ਅਸਾਮੀਆਂ ਦੇ ਲਈ ਅਪਲਾਈ ਕੀਤਾ ਗਿਆ ਸੀ, ਉਹਨਾਂ ਉਮੀਦਵਾਰਾਂ ਦੀ ਉਮਰ ਸੀਮਾ ਉਸੇ ਇਸ਼ਤਿਹਾਰ ਵਿੱਚ ਦਰਸਾਈ ਗਈ ਮਿਤੀ ਅਨੁਸਾਰ ਮੰਨੀ ਜਾਵੇਗੀ, ਭਾਵ 5 ਆਫ 2023 ਤੇ 13 ਆਫ 2023 ਲਈ 1/1/2023 ਅਤੇ 7 ਆਫ 2024 ਲਈ 1/1/2024 ਹੀ ਮੰਨੀ ਜਾਵੇਗੀ। ਸੋ ਤੁਹਾਡੀ ਏਜ ਜੋ ਹੈ ਜੀ ਉਹ ਉੱਥੋਂ ਹੀ ਕੈਲਕੂਲੇਟ ਹੋਣੀ ਹੈ, ਪੁਰਾਣੇ ਫਾਰਮ ਦੇ ਅਕੋਰਡਿੰਗ ਹੀ, ਨਵੇਂ ਨੋਟਿਸ ਦੇ ਅਕੋਰਡਿੰਗ ਨਹੀਂ ਕੈਲਕੂਲੇਟ ਹੋਊਗੀ। ਤੇ ਪ੍ਰੀਖਿਆ ਫੀਸ ਦੀ ਅਦਾਇਗੀ ਤੋਂ ਵੀ ਛੂਟ ਹੋਵੇਗੀ। ਸੋ ਸੈਕਿੰਡ ਕੁਐਸਚਨ ਸੀ ਕਿ ਸਾਨੂੰ ਫੀਸ ਦੁਬਾਰਾ ਪੇ ਕਰਨੀ ਪਊਗੀ, ਤਾਂ ਬਿਲਕੁਲ ਨਹੀਂ ਕਰਨੀ ਪਊਗੀ। ਤੁਸੀਂ ਜਸਟ ਆਪਣਾ ਫਾਰਮ ਹੀ ਫਿਲ ਕਰਨਾ ਹੈ, ਫੀਸ ਦੇ ਲਈ ਤੁਹਾਨੂੰ ਛੋਟ ਹੋਊਗੀ। ਹੁਣ ਇਹਦੇ ਵਿੱਚ ਵੀ ਇੱਕ ਪੁਆਇੰਟ ਹੈ ਕਿ ਕੁਝ ਬੱਚਿਆਂ ਤੋਂ ਫੀਸ ਲਈ ਜਾਊਗੀ। ਸੋ ਉਹ ਕਿਹੜੇ ਬੱਚੇ ਨੇ ਪੁਰਾਣੇ ਵਾਲੇ? ਤਾਂ ਜਿਨ੍ਹਾਂ ਨੇ ਜੀ ਉਸ ਟਾਈਮ ਉਹ ਐਲੀਜੀਬਲ ਨਹੀਂ ਸੀ ਹੈਗੇ, ਉਹਨਾਂ ਦੀ ਏਜ ਘੱਟ ਸੀ, ਬਟ ਉਹਨਾਂ ਨੇ ਫਾਰਮ ਦੇ ਵਿੱਚ ਅਪਲਾਈ ਕੀਤਾ ਸੀਗਾ, ਇਨਐਲੀਜੀਬਲ ਸੀਗੇ ਤੇ ਹੁਣ ਉਹ ਐਲੀਜੀਬਲ ਹੋ ਗਏ ਨੇ, ਸੋ ਅਪਲਾਈ ਕਰਨਾ ਚਾਹੁੰਦੇ ਨੇ, ਤਾਂ ਡੈਫੀਨੇਟਲੀ ਉਹਨਾਂ ਤੋਂ ਫੀਸ ਲਿੱਤੀ ਜਾਊਗੀ, ਕਿਉਂਕਿ ਉਸ ਟਾਈਮ ਤੇ ਉਹ ਇਨਐਲੀਜੀਬਲ ਸੀਗੇ, ਕੰਡੀਸ਼ਨ ਪੂਰੀ ਨਹੀਂ ਸੀ ਕਰਦੇ ਐਡਵਰਟੀਜ਼ਮੈਂਟ ਦੀ। ਸੋ ਹੁਣ ਜਦੋਂ ਤੁਸੀਂ ਦੁਬਾਰਾ ਅਪਲਾਈ ਕਰੋਗੇ ਤਾਂ ਤੁਹਾਨੂੰ ਉਸ ਚੀਜ਼ ਦਾ ਬੈਨੀਫਿਟ ਨਹੀਂ ਦਿੱਤਾ ਜਾਊਗਾ, you have to pay the fees again. ਬਾਕੀ ਜੋ ਐਲੀਜੀਬਲ ਸੀਗੇ, ਉਸ ਟਾਈਮ ਤੇ ਸਾਰੀਆਂ ਕੰਡੀਸ਼ਨ ਸੈਟੀਸਫਾਈ ਕਰਦੇ ਸੀਗੇ, ਉਹਨਾਂ ਤੋਂ ਫੀਸ ਨਹੀਂ ਚਾਰਜ ਕੀਤੀ ਜਾਊਗੀ। ਹੁਣ ਨੈਕਸਟ ਕੁਐਸਚਨ ਹੈ ਜੀ ਕਿ ਕੀ ਤੁਹਾਨੂੰ ਦੁਬਾਰਾ ਅਪਲਾਈ ਕਰਨ ਦੀ ਜ਼ਰੂਰਤ ਹੈ? ਤਾਂ ਜੀ ਇਹਦੇ ਵਿੱਚ ਇਹ ਕਿ ਤੁਹਾਨੂੰ ਆਪਣਾ ਜਿਹੜਾ ਪੁਰਾਣਾ ਤੁਹਾਡੇ ਕੋਲ ਯੂਜ਼ਰ ਆਈਡੀ ਤੇ ਪਾਸਵਰਡ ਸੀਗਾ, ਜਦੋਂ ਤੁਸੀਂ ਪਿਛਲੀ ਵਾਰੀ ਅਪਲਾਈ ਕੀਤਾ ਸੀ ਉਦੋਂ ਤੁਹਾਡੇ ਕੋਲ ਇੱਕ ਲੌਗਇਨ ਆਈਡੀ ਤੇ ਪਾਸਵਰਡ ਆਇਆ ਹੋਊਗਾ। ਸੋ ਤੁਸੀਂ ਉਹੀ ਵਾਲਾ ਆਪਣਾ ਲੌਗਇਨ ਆਈਡੀ ਪਾਸਵਰਡ ਯੂਜ਼ ਕਰਕੇ ਤੁਸੀਂ ਬੋਰਡ ਦੀ ਸਾਈਟ ਦੇ ਉੱਤੇ ਲੌਗਇਨ ਕਰਨਾ ਹੈ। ਲੌਗਇਨ ਕਰਨ ਤੋਂ ਬਾਅਦ ਤੁਹਾਡੀ ਸਾਰੀ ਇਨਫੋਰਮੇਸ਼ਨ ਉੱਥੇ ਡਿਸਪਲੇ ਹੋ ਜਾਊਗੀ। ਸੋ ਆਪਣੀ ਇਨਫੋਰਮੇਸ਼ਨ ਇੱਕ ਵਾਰੀ ਚੈੱਕ ਕਰ ਲਿਓ। ਜੇ ਤੁਸੀਂ ਵਿੱਚ ਕੁਝ ਚੇਂਜ ਕਰਨਾ ਹੋਇਆ, ਕੋਈ ਸਪੈਲਿੰਗ ਚੇਂਜ ਕਰਨੇ ਨੇ, ਕੋਈ ਐਡਰੈਸ ਜਾਂ ਕੁਝ ਹੋਰ ਚੇਂਜ ਕਰਨਾ, ਤਾਂ ਤੁਸੀਂ ਉੱਥੇ ਚੇਂਜਸ ਵੀ ਕਰ ਸਕਦੇ ਹੋ। ਚੇਂਜਸ ਕਰਨ ਤੋਂ ਬਾਅਦ ਤੁਸੀਂ ਉਸ ਫਾਰਮ ਨੂੰ ਫਾਈਨਲ ਸਬਮਿਟ ਕਰ ਦੇਣਾ ਹੈ, ਲੌਕ ਕਰ ਦੇਣਾ ਹੈ। ਅਗਰ ਤੁਸੀਂ ਇੱਦਾਂ ਨਹੀਂ ਕਰਦੇ, ਤਾਂ ਤੁਹਾਡਾ ਜੋ ਫਾਰਮ ਹੈ ਉਹ ਸਬਮਿਟ ਨਹੀਂ ਹੋਊਗਾ ਤੇ ਤੁਹਾਡੀ ਐਂਟਰੀ ਜੋ ਹੈ ਉਹ ਵੈਲਿਡ ਨਹੀਂ ਮੰਨੀ ਜਾਊਗੀ। ਸੋ ਜ਼ਰੂਰੀ ਹੈ ਕਿ ਤੁਸੀਂ ਪਹਿਲਾਂ ਲੌਗਇਨ ਕਰੋ, then ਉਸ ਤੋਂ ਬਾਅਦ ਆਪਣਾ ਸਾਰਾ ਫਾਰਮ ਚੈੱਕ ਕਰਕੇ ਫਾਈਨਲ ਸਬਮਿਟ ਕਰ ਦਿਓ। ਹੁਣ ਇੱਥੇ ਰਜਿਸਟਰ ਦੀ ਆਪਸ਼ਨ ਵੀ ਆਊਗੀ, ਤਾਂ ਉਹ ਤੁਸੀਂ ਬਿਲਕੁਲ ਨਹੀਂ ਕਰਨੀ, ਕਿਉਂਕਿ ਅਗਰ ਤੁਸੀਂ ਦੁਬਾਰਾ ਰਜਿਸਟਰ ਕਰੋਗੇ, then ਤੁਹਾਡੀ ਫੀਸ ਜੋ ਹੈ ਉਹ ਦੁਬਾਰਾ ਲੱਗੂਗੀ। ਸੋ ਜਸਟ ਤੁਸੀਂ ਲੌਗਇਨ ਹੀ ਕਰਨਾ ਹੈ ਤੇ ਉਸ ਤੋਂ ਬਾਅਦ ਆਪਣਾ ਫਾਰਮ ਜੋ ਹੈ ਉਹ ਸਬਮਿਟ ਕਰ ਦੇਣਾ। ਤੇ ਬਾਕੀ ਜੇ ਤੁਸੀਂ ਕਿਸੇ ਹੁਣ ਹੋਰ ਪੋਸਟ ਦੇ ਲਈ ਅਪਲਾਈ ਕਰਨਾ ਚਾਹੁੰਦੇ ਹੋ ਜੋ ਪਿਛਲੀ ਵਾਰੀ ਨਹੀਂ ਸੀ ਕੀਤੀ, ਤਾਂ ਉਹਦੇ ਲਈ ਤੁਹਾਨੂੰ ਇੱਕ ਵੱਖਰਾ ਫਾਰਮ ਹੀ ਭਰਨਾ ਪਏਗਾ, ਜੋ ਬੋਰਡ ਦੀ ਕੰਡੀਸ਼ਨ ਹੁੰਦੀ ਹੈ ਕਿ ਹਰੇਕ ਵੱਖਰੀ ਅਸਾਮੀ ਦੇ ਲਈ ਵੱਖਰਾ ਫਾਰਮ ਭਰਿਆ ਜਾਂਦਾ, ਵੱਖਰੀ ਫੀਸ ਵੀ ਪੇ ਕੀਤੀ ਜਾਂਦੀ ਹੈ। ਸੋ ਉਹਦੇ ਲਈ ਤੁਹਾਨੂੰ ਫਰੈਸ਼ ਰਜਿਸਟ੍ਰੇਸ਼ਨ ਕਰਨੀ ਪਊਗੀ, ਬਟ ਜੋ ਤੁਸੀਂ ਆਲਰੇਡੀ ਭਰਿਆ ਹੋਇਆ ਸੀ, ਉਹਦੇ ਲਈ ਤੁਹਾਨੂੰ ਕੋਈ ਵੀ ਰਜਿਸਟ੍ਰੇਸ਼ਨ ਕਰਨ ਦੀ ਜ਼ਰੂਰਤ ਨਹੀਂ ਹੈ। ਤੇ ਅਗਰ ਤੁਹਾਨੂੰ ਕੋਈ ਵੀ Doubts ਨੇ, ਤਾਂ ਤੁਸੀਂ ਵਰਕਿੰਗ ਡੇਜ਼ ਦੇ ਦੌਰਾਨ ਇਹਨਾਂ ਦੇ ਆਫਿਸ ਦੇ ਟੈਲੀਫੋਨ ਨੰਬਰਸ ਜੋ ਸਕਰੀਨ ਦੇ ਉੱਪਰ ਗਿਵਨ ਨੇ, ਤੁਸੀਂ 9 ਤੋਂ 5 ਵਜੇ ਤੱਕ ਕਾਲ ਕਰਕੇ ਪੁੱਛ ਸਕਦੇ ਹੋ, ਜਾਂ ਤੁਹਾਨੂੰ ਅਗਰ ਕੋਈ ਵੀ ਟੈਕਨੀਕਲ ਇਸ਼ੂ ਆਉਂਦਾ ਹੈ ਤਾਂ ਤੁਸੀਂ ਈਮੇਲ ਰਾਹੀਂ helppsssb.pb@gmail.com ਤੇ ਵੀ ਸੰਪਰਕ ਕਰ ਸਕਦੇ ਹੋ। ਜਿਵੇਂ ਕਈ ਬੱਚਿਆਂ ਕੋਲ ਯੂਜ਼ਰ ਆਈਡੀ ਜਾਂ ਪਾਸਵਰਡ ਖੋ ਜਾਂਦਾ, ਤਾਂ ਤੁਸੀਂ ਉਹਦੇ ਲਈ ਵੀ ਇਹਨਾਂ ਨੂੰ ਜੀਮੇਲ ਕਰ ਸਕਦੇ ਹੋ, ਤਾਂ ਤੁਹਾਨੂੰ ਡੈਫੀਨੇਟਲੀ ਰਿਵਰਟ ਕੀਤਾ ਜਾਊਗਾ। ਸੋ ਇਹ ਵੀਡੀਓ ਬਾਕੀਆਂ ਦੇ ਨਾਲ ਵੀ ਜ਼ਰੂਰ ਸ਼ੇਅਰ ਕਰਿਓ। ਸਟਿਲ ਅਗਰ ਤੁਹਾਨੂੰ ਕੋਈ ਵੀ ਕੁਐਰੀ ਹੈ, ਤਾਂ ਤੁਸੀਂ ਵੀਡੀਓ ਦੇ ਹੇਠਾਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ। ਇੰਸਟਾਗ੍ਰਾਮ ਤੇ ਵੀ ਸਾਨੂੰ ਜ਼ਰੂਰ ਫੋਲੋ ਕਰੋ ਤੇ ਉੱਥੇ ਤੁਸੀਂ ਆਪਣੀਆਂ ਪ੍ਰੋਬਲਮਸ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ। ਸੋ ਚੈਨਲ ਤੇ ਅਗਰ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। Thank you ਜੀ, thanks for watching.